ਅੱਜ ਦਾ ਸਵਾਲ ਹੈ ਕਿ ਖਾਲਸੇ ਦੀ ਤੇਗ ਕੀ ਹੈ? ਕਿਤਾਬ ਤੇਗ ਦੇ ਹਵਾਲੇ ਨਾਲ ਇਹ ਗੱਲਬਾਤ ਸੀਰੀਜ਼ ਅਸੀਂ ਸ਼ੁਰੂ ਕੀਤੀ ਹੈ ਤੇ ਖਾਲਸੇ ਦੀ ਤੇਗ ਦਾ ਕੀ ਅਰਥ ਹੈ, ਉਸ ਬਾਰੇ ਅੱਜ ਗੱਲ ਕਰਾਂਗੇ। ਦੇਗ ਤੇਗ ਫਤਿਹ ਬੰਦਾ ਬਹਾਦਰ ਦੇ ਸਮੇਂ ਤੋਂ ਹੀ ਸਿੱਖ ਰਾਜ ਦਾ ਤਰਾਨਾ ਰਿਹਾ ਤੇ ਸਿੱਖ ਅਰਦਾਸ ਦਾ ਹਿੱਸਾ ਹੈ। ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ Guru Gobind Singh. ਮਤਲਬ ਹੈ ਕਿ ਸਾਡਾ ਲੰਗਰ, ਸਾਡਾ ਸ਼ਸਤਰ ਅਤੇ ਸਾਡੀ ਫਤਿਹ ਸਭ ਗੁਰੂ ਨਾਨਕ ਅਤੇ Guru Gobind Singh ਦੀ ਮਿਹਰ ਸਦਕਾ ਹੈ। ਦਸਮ ਗ੍ਰੰਥ ਵਿੱਚ ਵੀ ਇੱਕ ਬਾਣੀ 'ਚ ਸਤਰ ਹੈ ਕਿ ਦੇਗ ਤੇਗ ਜਗ ਮੈਂ ਦੋਊ ਚਲੇ, ਦੇਗ ਤੇਗ ਜਗ ਮੈਂ ਦੋਊ ਚਲੇ। ਦੁਨੀਆ ਦੋਵਾਂ ਨਾਲ ਚੱਲਦੀ ਹੈ, ਦੇਗ ਨਾਲ ਵੀ ਅਤੇ ਤੇਗ ਨਾਲ ਵੀ। ਇੱਥੇ ਦੇਗ ਦਾ ਅਰਥ ਸਿਰਫ ਦੇਗਚੀ ਨਹੀਂ ਹੈ ਜਾਂ ਅਜਿਹਾ ਕੋਈ ਭਾਂਡਾ ਨਹੀਂ ਹੈ ਜਿਸ ਵਿੱਚ ਲੰਗਰ ਤਿਆਰ ਹੁੰਦਾ। ਇੱਥੇ ਇਹ ਇੱਕ ਸੰਕਲਪ ਹੈ, ਇੱਕ ਸਿਧਾਂਤ ਹੈ, ਉਸ ਦਾ ਇਹ ਚਿੰਨ੍ਹ ਹੈ। ਇਸੇ ਤਰ੍ਹਾਂ ਤੇਗ ਸਿਰਫ ਹੱਥ 'ਚ ਪਕੜੀ ਜਾ ਸਕਣ ਵਾਲੀ ਤਲਵਾਰ ਨਹੀਂ ਹੈ, ਬਲਕਿ ਇੱਕ ਸੰਕਲਪ ਦਾ ਨਾਂ ਹੈ। ਸੋ ਤੇਗ ਦਾ ਇਹ ਸੰਕਲਪ ਕੀ ਹੈ? ਤੇਗ ਕਿਤਾਬ ਉਸ ਨੂੰ ਸਮਝਣ ਦੀ ਇੱਕ ਕੋਸ਼ਿਸ਼ ਹੈ। ਪੂਰੀ ਦੀ ਪੂਰੀ ਕਿਤਾਬ ਤੇਗ ਦੇ, ਅਸੀਂ ਕਹਿ ਸਕਦੇ ਹਾਂ ਕਿ ਤੇਗ ਦੇ ਇਸ ਸੰਕਲਪ ਨੂੰ ਸਮਝਣ ਦੀ ਕੋਸ਼ਿਸ਼ ਹੈ। ਜਿਨ੍ਹਾਂ ਨੇ ਤੇਗ ਨੂੰ ਸਿਰਫ ਇੱਕ ਭੌਤਿਕ ਵਸਤੂ ਜਾਂ ਲੋਹੇ ਦਾ ਹਥਿਆਰ ਸਮਝਿਆ, ਉਹ ਉੱਥੇ ਤੱਕ ਹੀ ਸੀਮਿਤ ਰਹਿ ਗਏ, ਜਿਵੇਂ ਗੁਰੂ ਨੂੰ ਕੋਈ ਜਿਸਮ ਜਾਂ ਦੇਹ ਹੀ ਸਮਝ ਲਏ। ਜਿਵੇਂ ਇਸੇ ਕਰਕੇ ਕਿਹਾ ਜਾਂਦਾ ਕਿ ਦੇਹਧਾਰੀ ਗੁਰੂ ਨੂੰ ਨਹੀਂ ਮੰਨਣਾ, ਕਿਉਂਕਿ ਦੇਹ ਗੁਰੂ ਨਹੀਂ ਹੈ। ਗੁਰੂ ਇੱਕ ਜੋਤ ਹੈ, ਜਿਸ ਨੂੰ ਸਿੱਖੀ ਵਿੱਚ ਸ਼ਬਦ ਗੁਰੂ ਕਿਹਾ ਗਿਆ। ਇਸੇ ਤਰ੍ਹਾਂ ਤੇਗ ਸਿਰਫ ਲੋਹੇ ਦੀ ਤਲਵਾਰ ਨਹੀਂ ਹੈ, ਬਲਕਿ ਇੱਕ ਵੱਡਾ ਅਤੇ ਵਿਸ਼ਾਲ ਸੰਕਲਪ ਹੈ। ਇਸ ਗੱਲ ਨੂੰ ਅਸੀਂ ਇਸ ਤਰ੍ਹਾਂ ਵੀ ਸਮਝ ਸਕਦੇ ਹਾਂ ਕਿ ਸਾਡਾ ਸਰੀਰ ਇੱਕ ਹਕੀਕਤ ਹੈ, ਪਰ ਇਹ ਮਿੱਟੀ ਹੈ ਜੇ ਇਸ ਵਿੱਚ ਜੋਤ ਨਾ ਹੋਏ। ਆਪਣੇ ਆਪ ਸਰੀਰ ਇੱਕ ਹਕੀਕਤ ਹੈ, ਪਰ ਜੇ ਇਸ ਜੋਤ ਨਾ ਹੋਏ ਤਾਂ ਇਹ ਮਿੱਟੀ ਹੈ। ਜੇ ਇਸ ਵਿੱਚ ਆਤਮਾ ਨਾ ਹੋਏ, ਜੇ ਇਸ ਵਿੱਚ ਚੇਤਨਾ ਨਾ ਹੋਏ ਤਾਂ ਇਹ ਮਿੱਟੀ ਹੋ ਜਾਂਦਾ ਹੈ। ਇਸੇ ਤਰ੍ਹਾਂ ਸੈੱਲ ਫੋਨ ਹੈ। ਸੈੱਲ ਫੋਨ ਦੀ ਬਾਡੀ ਤਾਂ ਐਵੇਂ ਥੋੜ੍ਹਾ ਜਿਹਾ ਮਟੀਰੀਅਲ ਹੈ ਤੇ ਉਹ ਵੀ ਕੁਝ ਨਹੀਂ ਜੇ ਉਸ ਦੇ ਪਿੱਛੇ ਉਸ ਨੂੰ ਚਲਾਉਣ ਵਾਲਾ ਸੌਫਟਵੇਅਰ ਜਾਂ ਨੈਟਵਰਕ ਨਾ ਹੋਏ। ਉਸ ਸੌਫਟਵੇਅਰ ਜਾਂ ਨੈਟਵਰਕ ਤੋਂ ਬਗੈਰ ਸੈੱਲ ਫੋਨ ਵੀ ਮਿੱਟੀ ਹੈ।
ਤੇਗ ਵੀ ਇਸੇ ਤਰ੍ਹਾਂ ਇੱਕ ਵੱਡੇ ਸੰਕਲਪ ਜਾਂ ਸਿਧਾਂਤ ਦਾ ਸਿੰਬਲ ਹੈ, ਉਸ ਦਾ ਚਿੰਨ੍ਹ ਹੈ ਅਤੇ ਉਸ ਸਿਧਾਂਤ ਤੋਂ ਬਿਨਾਂ ਤੇਗ ਵੀ ਮਿੱਟੀ ਹੈ। ਇਹ ਚਿੰਨ੍ਹ ਕਿਸ ਖਿਆਲ ਦੀ ਨੁਮਾਇੰਦਗੀ ਕਰਦਾ ਹੈ? ਇਹ ਸਿੰਬਲ ਕਿਸ ਚੀਜ਼ ਦੀ ਨੁਮਾਇੰਦਗੀ ਕਰਦਾ ਹੈ? ਤੇਗ ਦੀਆਂ ਸਾਰੀਆਂ ਕਵਿਤਾਵਾਂ ਉਸ ਦੀ ਤਲਾਸ਼ ਵਿੱਚ ਤੁਰਨ ਦੀ ਕੋਸ਼ਿਸ਼ ਹੈ। ਖਿਆਲ ਇਹ ਹੈ ਕਿ ਤੇਗ ਦੇ ਸਿਰਫ ਜਿਸਮ ਤੇ ਹੀ ਅਟਕ ਨਹੀਂ ਜਾਣਾ। ਜਿਸਮ ਦੇ ਰੂਪ 'ਚ ਤਾਂ ਤੇਗ ਸਿਰਫ ਮੈਟਲ ਦਾ, ਧਾਤ ਦਾ ਇੱਕ ਟੁਕੜਾ, ਇਹ ਕਿਸੇ ਕੋਲ ਵੀ ਹੋ ਸਕਦਾ ਹੈ, ਪਰ ਇਹ ਟੁਕੜਾ ਇੱਕ ਚਿੰਨ੍ਹ ਦੇ ਰੂਪ 'ਚ ਜਿਸ ਵੱਡੇ ਖਿਆਲ ਦੀ ਨੁਮਾਇੰਦਗੀ ਕਰਦਾ ਹੈ, ਉਸ ਦੀ ਤਲਾਸ਼ ਵਿੱਚ ਤੁਰੇ ਬਗੈਰ ਕੋਈ ਇਨਸਾਨ, ਕੋਈ ਜਗਿਆਸੂ, ਕੋਈ ਸਾਧਕ ਖਾਲਸਾ ਨਹੀਂ ਬਣ ਸਕਦਾ। ਇਸ ਕਿਤਾਬ 'ਚ ਇੱਕ ਕਵਿਤਾ ਹੈ ਜਿਸ ਦਾ ਨਾਂ ਤੇਗ ਹੈ। ਤੇਗ ਨਾਂ ਦੀ ਇਹ ਕਵਿਤਾ ਕੁਝ ਇਸ ਤਰ੍ਹਾਂ ਹੈ। ਲੋਹੇ ਦੇ ਵਪਾਰੀ ਇਸ ਨੂੰ ਲੋਹਾ ਸਮਝਣ, ਚੰਮ ਦੇ ਪਾਰਖੂ ਜਿਸਮ ਦਾ ਖੇਲ। ਲੋਹੇ ਦੇ ਵਪਾਰੀ ਇਸ ਨੂੰ ਲੋਹਾ ਸਮਝਣ, ਚੰਮ ਦੇ ਪਾਰਖੂ ਜਿਸਮ ਦਾ ਖੇਲ। ਨਾ ਇਹ ਲੋਹਾ ਨਾ ਚੰਮ, ਤੇਗ ਇੱਕ ਸੂਖਮ ਧਾਰ, ਕਿਤੇ ਪ੍ਰਗਟ ਕਿਤੇ ਅਦਿੱਖ। ਟ੍ਰੇਨ ਜਿਵੇਂ ਕਿਤੇ ਬਾਹਰ ਚੱਲਦੀ ਕਿਤੇ ਅੰਦਰ, ਤੇਗ ਆਪਣਾ ਰੂਪ ਬਦਲਦੀ, ਕਿਤੇ ਚੰਡੀ ਕਿਤੇ ਦੇਵੀ, ਕਿਤੇ ਬਾਣਾ ਕਿਤੇ ਧਿਆਨ, ਕਿਤੇ ਯੁੱਧ ਕਿਤੇ ਸਮਾਧੀ, ਕਦੇ ਆਕਾਰ ਕਿਤੇ ਨਿਰਾਕਾਰ। ਮੂਰਖ ਸਮਝਣ ਇਹ ਲੋਹਾ, ਤੇਗ ਪਰ ਨਿਰਾਕਾਰ ਊਰਜਾ, ਜਿਸ ਵਿੱਚੋਂ ਲੋਹਾ ਨਿਕਲੇ, ਜਿਵੇਂ ਇਮਾਰਤ ਦੀ ਡਰਾਇੰਗ ਹੁੰਦੀ ਜਾਂ ਐਟਮ ਹੋਏ ਲੋਹੇ ਦਾ, ਬੰਦੇ ਅੰਦਰ ਆਤਮਾ ਹੁੰਦੀ ਜਿਵੇਂ ਜਿਵੇਂ ਕਾਇਨਾਤ ਅੰਦਰ ਰੱਬ। ਅਸਲ 'ਚ ਤੇਗ ਇੱਕ ਸੂਖਮ ਊਰਜਾ ਦਾ ਨਾਂ ਹੈ, ਜਿਸ ਨੂੰ ਅਸੀਂ ਰੱਬ ਦਾ ਹੀ ਰੂਪ ਕਹਿ ਸਕਦੇ ਹਾਂ। ਅਰਦਾਸ 'ਚ ਭਗੌਤੀ ਸ਼ਬਦ ਸ਼ਾਇਦ ਇਸੇ ਅਰਥ 'ਚ ਵਰਤਿਆ ਗਿਆ। ਇਹ ਸੂਖਮ ਊਰਜਾ ਕਿਤੇ ਭਗਤੀ ਹੈ ਤੇ ਕਿਤੇ ਸ਼ਕਤੀ ਹੈ, ਕਿਤੇ ਪ੍ਰਗਟ ਹੈ ਤੇ ਕਿਤੇ ਲੁਪਤ ਹੈ। ਸ਼ਾਇਦ ਇਹ ਦਿਸ ਰਹੀ ਕਾਇਨਾਤ ਦੇ ਪਿੱਛੇ ਦਾ ਸਾਫਟਵੇਅਰ ਹੈ। ਭਗਤੀ ਦੇ ਅਨੁਭਵ ਵੇਲੇ ਵੀ ਇਹ ਸ਼ਕਤੀ ਪ੍ਰਗਟ ਹੁੰਦੀ ਹੈ ਤੇ ਸ਼ਕਤੀ ਦੇ ਰੂਪ 'ਚ ਵੀ ਇਹੀ ਸ਼ਕਤੀ ਸਾਹਮਣੇ ਆਉਂਦੀ, ਜੇ ਅਸੀਂ ਉਸ ਸੂਖਮ ਊਰਜਾ ਨਾਲ, ਕਹਿੰਦੇ ਨੇ ਕਿ ਜੇ ਇੱਕ ਸੁਰ ਹੋ ਜਾਈਏ। ਇਸ ਤਰ੍ਹਾਂ ਤੇਗ ਦੇ ਅਰਥਾਂ ਦੀ ਗਹਿਰਾਈ 'ਚ ਜੇ ਉਤਰ ਜਾਈਏ ਤੇ ਇਹ ਬਹੁਤ ਸੂਖਮ ਹੋ ਸਕਦੀ।
ਇਸ ਤਰ੍ਹਾਂ ਦੇ ਜੋ ਆਈਡੀਆਜ਼ ਨੇ ਇਸ ਕਿਤਾਬ ਦੇ ਪਿੱਛੇ, ਉਹਨਾਂ ਨੂੰ ਸ਼ੇਅਰ ਕਰਨ ਲਈ ਇਹ ਕਿਤਾਬ ਮੈਂ ਲਿਖੀ ਹੈ ਅਤੇ ਉਸੇ ਲਈ ਇਹ ਚੈਨਲ ਸ਼ੁਰੂ ਕੀਤਾ ਗਿਆ। ਜੇ ਤੁਸੀਂ ਸਮਝਦੇ ਹੋ ਕਿ ਇਹ ਗੱਲ ਇੰਪੋਰਟੈਂਟ ਹੈ ਤੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਤੇ ਤੁਹਾਨੂੰ ਮੈਂ ਇਹ ਵੀ ਬੇਨਤੀ ਕਰਾਂਗਾ ਕਿ ਇਸ ਕਿਤਾਬ ਨੂੰ ਖਰੀਦੋ, ਪੜ੍ਹੋ, ਤਾਂ ਕਿ ਇਸ ਤੇ ਅੱਗੇ ਗੱਲਬਾਤ ਤੋਰੀ ਜਾਏ। ਜਿਨ੍ਹਾਂ ਖਿਆਲਾਂ ਅਤੇ ਅਹਿਸਾਸਾਂ ਨੇ ਮੈਨੂੰ ਪ੍ਰੇਰਿਤ ਕੀਤਾ, ਉਹਨਾਂ ਨੂੰ ਹੀ ਮੈਂ ਅੱਗੇ ਸ਼ੇਅਰ ਕਰਨਾ ਚਾਹੁੰਦਾ। Guru Gobind Singh ਮੇਰੇ ਦਿਲ ਦੇ ਹੀਰੋ ਨੇ ਤੇ ਉਹਨਾਂ ਬਾਰੇ ਗੱਲਬਾਤ ਕਰਦਿਆਂ ਜਿਸ ਤਰ੍ਹਾਂ ਦੀ ਐਕਸਾਈਟਮੈਂਟ ਮੇਰੇ ਅੰਦਰ ਹੈ, ਉਸ ਨੂੰ ਮੈਂ ਕੁਝ ਨਾ ਕੁਝ ਇਹਨਾਂ ਕਵਿਤਾਵਾਂ ਰਾਹੀਂ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਕਿਤਾਬ ਤੁਸੀਂ ਕਿੱਥੋਂ ਲੈ ਸਕਦੇ ਹੋ, ਉਸ ਬਾਰੇ ਕੁਝ ਲਿੰਕਸ ਅਤੇ ਕੰਟੈਕਟ ਜਾਣਕਾਰੀ ਥੱਲੇ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ।